ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਸਾਰੀ ਤੁਸੀਂ ਵੀਡੀਓ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਸ਼ਿਵ ਸੈਨਾ ਬਾਲ ਠਾਕਰੇ ਛਿੰਦੇ ਗਰੁੱਪ ਦੇ ਕ- ਕਾਰਜਕਾਰੀ ਕਾਰਜਕਾਰੀ ਪ੍ਰਧਾਨ ਨੇ ਅਸਵਨੀ ਅਰੋੜਾ ਜੀ, ਉਹਨਾਂ ਦੀ ਅਗਵਾਈ ਹੇਠ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਜੋ press club, social media press club ਬਣਿਆ ਸਮਾਣੇ ਦਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਰਵਿੰਦਰ ਪ੍ਰਧਾਨ ਨੇ, ਉਹਨਾਂ ਦੀ ਸਾਰੀ ਟੀਮ ਨੂੰ ਸਨਮਾਨਿਤ ਕੀਤਾ ਗਿਆ ਅਸਵਨੀ ਅਰੋੜਾ ਜੀ ਵੱਲੋਂ। ਤੇ ਅੱਗੇ ਕੀ ਗੱਲਬਾਤ ਹੋਈ ਉਹ ਆਪਾਂ ਤੁਹਾਨੂੰ ਸੁਣਾਉਂਦੇ ਹਾਂ। ਆਪਣੀ ਜਿਹੜਾ ਉਹਨਾਂ ਦਾ ਸੰਗਠਨ ਆ, ਉਹਦੇ ਵਿੱਚ ਵੀ ਵਾਧਾ ਕੀਤਾ। ਇੱਕ ਵੀਰ ਨੂੰ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦਿੱਤੀ ਹੈ, ਉਹਨਾਂ ਨੂੰ ਵੀ ਇੱਥੇ ਜੋ ਇੱਕ ਅਹੁਦਾ ਦਿੱਤਾ ਗਿਆ, ਉਹ ਵੀ ਤੁਹਾਡੇ ਨਾਲ ਖਬਰ ਆ ਜਿਹੜੀ ਆਪਾਂ ਸਾਂਝੀ ਕਰਦੇ ਹਾਂ। ਹਾਂ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ, ਜਿਹੜੀ ਅੱਜ ਇਹ ਤੁਸੀਂ ਮੀਟਿੰਗ ਰੱਖੀ ਆ, ਕਿਸੇ ਵਿਸ਼ੇ ਤੇ ਹੈ?
ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਹਾਕਾਲ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਸ਼ਵਨੀ ਅਰੋੜਾ, ਕਾਰਜਕਾਰਨੀ ਪੰਜਾਬ ਪ੍ਰਧਾਨ, ਸ਼ਿਵ ਸੈਨਾ ਬਾਲ ਠਾਕਰੇ ਛਿੰਦੇ ਗਰੁੱਪ ਪੰਜਾਬ ਸਮਾਣੇ ਤੋਂ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਛੋਟੇ ਵੀਰ ਨੂੰ, ਪਰਮਵੀਰ ਸਿੰਘ ਉੱਪਲ ਨੂੰ ਅਸੀਂ ਸਮਾਣਾ ਦਿਹਾਤੀ ਦਾ ਰੂਰਲ ਦਾ ਪ੍ਰੈਜ਼ੀਡੈਂਟ ਲਾਇਆ, ਸਿਟੀ ਦਾ। ਔਰ ਉਸ ਦੇ ਨਾਲ ਹੋਰ ਵੀ ਖੁਸ਼ੀ ਦੀ ਗੱਲ ਹੈ, ਮੇਰਾ ਵੀਰ ਜੋ ਰਵਿੰਦਰ ਕੁਮਾਰ ਹੈ, ਪ੍ਰੈਸ ਸੋਸ਼ਲ ਮੀਡੀਆ ਕਲੱਬ ਦੇ ਜੋ ਪ੍ਰਧਾਨ ਨੇ, ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਇਹ ਤੇਜਿੰਦਰ ਸਾਈ ਜੀ, ਮਨੋਜ ਛਾਬੜਾ ਜੀ, ਕਰਮਵੀਰ ਕਦਰ ਜੀ, ਸਾਰੇ ਹੀ ਬਹੁਤ ਵਧੀਆ ਜੋ ਪ੍ਰੈਸ ਦਾ ਨਾਮ ਰੋਸ਼ਨ ਕਰ ਰਹੇ ਨੇ। ਅਸੀਂ ਆਪਣੇ ਵੱਲੋਂ ਐਪਰੀਸ਼ੀਏਟ ਕਰਦੇ ਹਾਂ, ਵਧਾਈਆਂ ਦਿੰਦੇ ਹਾਂ। ਅੱਜ ਇਹਨਾਂ ਦਾ ਸਨਮਾਨ ਵੀ ਅਸੀਂ ਕੀਤਾ ਆਪਣੇ ਵੱਲੋਂ ਤੇ ਵਧਾਈ ਦੇ ਪਾਤਰ ਵੀ ਨੇ। ਬਹੁਤ ਵਧੀਆ ਸੇਵਾ ਨਿਭਾ ਰਹੇ ਆ। ਪਰਮਾਤਮਾ ਉਹ ਮਹਾਮਾਈ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਇਹਨਾਂ ਦਾ ਕਲੱਬ ਤਰੱਕੀ ਕਰੇ। ਅਸੀਂ ਇਹੀ ਸ਼ੁਭ ਕਾਮਨਾ ਦੇਣ ਲਈ ਅੱਜ ਇਹ ਮੀਟਿੰਗ ਰੱਖੀ ਹੈ।
ਸ਼ਿਵ ਸੈਨਾ ਬਾਲ ਠਾਕਰੇ ਛਿੰਦੇ ਗਰੁੱਪ ਵੱਲੋਂ ਅਸਵਨੀ ਅਰੋੜਾ ਦੀ ਅਗਵਾਈ ਹੇਠ ਪਰਮਜੀਤ ਉੱਪਲ ਨੂੰ ਇੱਕ ਨਵੀਂ ਜ਼ਿੰਮੇਵਾਰੀ ਸਮਾਣੇ ਵਿੱਚ ਦਿੱਤੀ ਗਈ ਹੈ।
ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਹਾਕਾਲ। ਅੱਜ ਸਾਡੇ ਵਿੱਚ ਮੇਰੇ ਛੋਟੇ ਵੀਰ ਪਰਮਜੀਤ ਸਿੰਘ ਉੱਪਲ, ਪਰਮਵੀਰ ਸਿੰਘ ਉੱਪਲ, ਜਿਨ੍ਹਾਂ ਨੂੰ ਅਸੀਂ ਸਮਾਣਾ ਦਿਹਾਤੀ ਦੀ ਜ਼ਿੰਮੇਵਾਰੀ ਦੇ ਰਹੇ ਹਾਂ। ਦਿਹਾਤੀ ਤੋਂ ਇਹ ਸਾਡੇ ਪ੍ਰਧਾਨ ਹੋਣਗੇ। ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ, ਜੋ ਕਿ ਸਵਾਮੀ ਪ੍ਰੇਮਾਨੰਦ ਮਹਾਰਾਜ ਦੇ ਪਰਮ ਭਗਤ ਨੇ, ਰਾਧਾ ਰਾਣੀ ਜੀ ਦੇ ਪਰਮ ਭਗਤ ਨੇ। ਸੋ ਇਹੋ ਜਿਹੇ ਨੌਜਵਾਨਾਂ ਨੂੰ ਜੇ ਪਾਰਟੀ ਵਿੱਚ ਅਸੀਂ ਜੁਆਇਨ ਕਰਾ ਰਹੇ ਹਾਂ, ਤਾਂ ਕਰਾ ਰਹੇ ਹਾਂ ਤਾਂ ਕਿ ਜੋ ਪੰਜਾਬ ਹੈ ਇਹ ਨਸ਼ਾ ਮੁਕਤ ਹੋਏ ਤੇ ਪੰਜਾਬ ਦੀ ਜਿਹੜੀ ਜਵਾਨੀ ਹੈ ਨਸ਼ੇ 'ਚ ਰੁਲ ਰਹੀ ਹੈ, ਉਹ ਜੇ ਜਵਾਨੀ ਪਰਮਾਤਮਾ ਦੇ ਨਾਮ ਨਾਲ, ਪ੍ਰਭੂ ਸ਼੍ਰੀ ਰਾਮ ਦੇ ਨਾਮ ਨਾਲ, ਕ੍ਰਿਸ਼ਨ ਜੀ ਦੇ ਨਾਮ ਨਾਲ, ਰਾਧਾ ਰਾਣੀ ਦੇ ਨਾਮ ਨਾਲ, ਉਸ ਮਹਾਕਾਲ ਸ਼ਿਵ ਭੋਲੇ ਦੇ ਨਾਮ ਨਾਲ ਜੁੜੇ, ਭਾਵੇਂ ਵਾਹਿਗੁਰੂ ਜੀ ਨਾਲ ਜੁੜਨ, ਚਾਹੇ ਅੱਲਾ ਨਾਲ, ਕਿਸੇ ਨਾਲ ਜੁੜਨ, ਧਰਮ ਨਾਲ ਜੁੜਨ। ਸੋ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ, ਪਰਮਵੀਰ ਉੱਪਲ, ਇਹਨਾਂ ਨੂੰ ਅਸੀਂ ਸਮਾਣਾ ਦਿਹਾਤੀ ਦੀ ਰੂਰਲ ਦੀ ਜ਼ਿੰਮੇਵਾਰੀ ਦੇ ਰਹੇ ਹਾਂ। ਮੈਂ ਇਹਨਾਂ ਤੋਂ ਆਸ ਕਰਦਾ ਇਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਤੇ ਲਗਨ ਨਾਲ ਨਿਭਾਉਣਗੇ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਰਹਿਤ ਰਹਿਣ ਲਈ ਪ੍ਰੇਰਨਾ ਦੇਣਗੇ। ਸੋ ਇਹਨਾਂ ਸ਼ਬਦਾਂ ਨਾਲ ਅੱਜ ਇਹਨਾਂ ਨੂੰ ਵਧਾਈ ਦਿੰਦੇ ਆ। ਮੈਂ ਪ੍ਰੈਸ ਵਾਲੇ ਵੀਰਾਂ ਨੂੰ ਵੀ ਇਹੀ ਕਹਾਂਗਾ ਵੀ ਜੋ ਪੰਜਾਬ 'ਚ ਨਸ਼ੇ ਲਈ ਕੰਮ ਹੋ ਰਿਹਾ ਹੈ, ਅਸੀਂ ਐਪਰੀਸ਼ੀਏਟ ਕਰਦੇ ਹਾਂ ਪੰਜਾਬ ਸਰਕਾਰ ਦਾ, ਪਰ ਹੋਰ ਸਖਤ ਕਦਮ ਚੁੱਕਣ ਦੀ ਲੋੜ ਹੈ। ਜਿੰਨੇ ਸਖਤ ਕਦਮ ਪੰਜਾਬ ਸਰਕਾਰ ਚੁੱਕੂਗੀ, ਓਨਾ ਹੀ ਸਾਡਾ ਪੰਜਾਬ ਨਸ਼ਾ ਮੁਕਤ ਹੋਏਗਾ। ਪੰਜਾਬ ਸਾਡਾ ਖੁਸ਼ਹਾਲ ਸੂਬਾ ਹੈ, ਜਿਹਨੂੰ ਸੋਨੇ ਦੀ ਚਿੜੀਆ ਕਹਿੰਦੇ ਨੇ। ਇਸੇ ਤਰ੍ਹਾਂ ਸਾਡਾ ਪੰਜਾਬ ਹੱਸਦਾ ਵਸਦਾ ਰਹੇ ਤੇ ਇਸੇ ਤਰ੍ਹਾਂ ਨੌਜਵਾਨ ਚੰਗੀ ਸਿਹਤ ਤੇ ਚੱਲਣ। ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਹਾਕਾਲ, ਰਾਧੇ ਰਾਧੇ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਪਰਮਵੀਰ ਸਿੰਘ ਉੱਪਲ, ਪਿੰਡ ਘਨੌੜ ਦਾ ਵਾਸੀ ਹਾਂ। ਮੈਨੂੰ ਅੱਜ ਸ਼ਿਵ ਸੈਨਾ ਪ੍ਰਧਾਨ ਅਸ਼ਵਨੀ ਅਰੋੜਾ ਜੀ ਨੇ ਸਮਾਣਾ ਰੂਰਲ ਦਿਹਾਤੀ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਸਾਰਿਆਂ ਨਾਲ ਵਾਅਦਾ ਕਰਦਾ ਹਾਂ, ਆਪਣੀ ਪਾਰਟੀ ਦੇ ਨਾਲ ਰਲ ਕੇ ਮੈਂ ਪੰਜਾਬ ਨੂੰ ਨਸ਼ਾ ਮੁਕਤ ਔਰ ਚੰਗੀ ਸਿਹਤ ਦੇਣ ਲਈ ਨਿਯੁਕਤ ਕਿਆ ਕੀਤਾ ਗਿਆ ਹੈ। ਇਸ ਲਈ ਮੈਂ ਆਪ ਜੀ ਦਾ ਤੇ ਪ੍ਰਧਾਨ ਅਰੋੜਾ ਸਾਹਿਬ ਜੀ ਦਾ ਧੰਨਵਾਦ ਕਰਦਾਗਾ ਕਿ ਮੈਨੂੰ ਇਹਨਾਂ ਨੇ ਇਸ ਲਾਇਕ ਸਮਝਿਆ। ਧੰਨਵਾਦ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਾਡੇ ਜੋਰ ਟੀਵੀ ਨਿਊਜ਼ ਨੂੰ ਤੁਸੀਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ ਉਸ ਤੇ ਸਾਨੂੰ ਜਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।